ਸਾਹਿਬੋ ਦੀਓ ਸੋਰਾਠਾ ਮਹੱਲਾ ਪੰਜਵਾ ਅਬਨਾਸੀ ਜੀ ਅਨਕੂ ਦਾਤਾ ਸਿਮਰਤ ਸਭ ਮਾਲ ਖੋਈ ਧਾਨ ਭਗਤਨ ਕੋ ਵਰਤਨ ਬਿਰਲਾ ਪਾਵੇ ਕੋਈ ਅਬ ਨਾਸੀ ਜੀ ਅਨ ਕੋ ਦਾਤਾ ਸਿਮਰਤਾ ਸਭ ਮਲ ਖੋਈ ਗੋਣਾ ਨਿਦਾਨ ਭਗਤਨ ਕੋ ਵਰਤਨ ਬਿਰਲਾ ਬਾਵੈ ਕੋਈ ਮੇਰੇ ਮਨ ਜਫ ਗੁਰੂ ਗੋਪਾਲ ਪ੍ਰਭ ਸੋਈ ਜਾ ਕੀ ਸ਼ਰਨ ਪਿਆ ਸੁਖ ਪਾਈਐ ਵਹੜ ਦੁਖ ਨਾ ਹੋਈ ਰਹਾਉ ਵਡ ਭਾਗੀ ਸਾਧ ਸੰਗ ਪਰਪਤ ਤੈਨ ਭੇਟਾ ਤ ਦੁਰਮਤ ਖੋਈ ਤੈਨ ਕੀ ਧੂਰ ਨਾਨਕ ਦਾਸ ਬਾਛੈ ਹਨ ਹਰਨਾਮ ਹਰਦੈ ਪੁਰੋਈ